ਸਤਿ ਸ੍ਰੀ ਅਕਾਲ।
ਤਕੜਾ?
ਆਹ ਦਿਖਾ ਰਿਹਾ ਜੀ।
ਹਾਂ, ਦਿਖਾਇਆ ਜਾਇਆ।
ਅੱਛਾ, ਮੇਰੀ ਗੱਲ ਇੱਕ ਹੋਰ ਸੁਣ ਲਾ। ਇੱਕ ਦਿਨ ਦੀ ਛੁੱਟੀ ਦੇ ਮੈਨੂੰ ਪਿੰਡ ਨੂੰ, ਮੈਂ ਉਹ ਜਿਹੜੇ ਮੇਰੀ ਪੈਨਸ਼ਨ ਦੇ ਪੈਸੇ ਨੇ, ਉਹ ਮੈਨੂੰ ਜਾਣਾ ਪੈਣਾ।
ਜਾਇਆ ਹੀ ਕੋਈ ਨਾ, ਜਾਇਆ ਹੀ, ਭੇਜ ਦਿੰਦੇ ਆ।
ਐਂ ਕਰ ਰਿਹਾ ਬਾਈ ਨੂੰ ਕਹਿੰਦੀ ਜਾਂ ਪਾਲ ਨੂੰ, ਪਾਲ ਨੂੰ ਕਹਿੰਦੇ।
ਕਾਕਾ ਜੀ, ਉਹਨਾਂ ਨੂੰ ਬੁਲਾਓ ਫੋਨ ਕਰਕੇ, ਲਿਖ ਲੈ, ਨੋਟ ਕਰ ਲਾ।
ਹਾਂ, ਇੱਕੋ ਦਿਨ ਕੰਮ ਬੂਟੇ ਨੂੰ ਮੰਗਾ ਲਾ, ਅੱਜੇ ਮੰਗਾ ਲਾ।
ਹਾਂ, ਬੁਲਾ ਲੈਂਦੇ ਆ, ਬੁਲਾ ਲੈਂਦੇ, ਬੁਲਾ ਲੈਣਾ ਅੱਜ ਹੀ ਮੈਂ ਕਹਿੰਦਾ, ਫੋਨ ਕਰਦਾ ਕਰਦਾ ਫੋਨ।
ਹਾਂ, ਕਰ ਲਓ ਫੋਨ। ਚੰਗਾ ਜੀ।
ਠੀਕ ਹੈ ਬਾਪੂ, ਜਿਉਂਦਾ ਵਸਦਾ ਰਹਿ, ਚੜ੍ਹਦੀ ਕਲਾ ਰੱਖੇ, ਤੰਦਰੁਸਤੀ। ਗੋਰਾ ਨਿਕਲਿਆ ਗੋਰਾ।
ਅੱਛਾ, ਗੱਲ ਸੁਣ ਲਾ,
ਹਾਂ।
ਹਾੜੀ ਨੂੰ ਟਰੈਕਟਰ ਮੈਂ ਚਲਾਉਂ।
ਅੱਛਾ, ਟਰੈਕਟਰ ਗੇੜੇ ਤੂੰ ਲਾਏਗਾ ਮੰਡੀ ਨੂੰ?
ਹਾਂ ਹਾਂ, ਕੀ?
ਗੇੜੇ ਤੂੰ ਲਾਏਗਾ ਮੰਡੀ ਦੇ?
ਹਾਂ ਹਾਂ, ਲਾ ਦੂੰ।
ਟਰੈਕਟਰ ਚਲਾਏਗਾ ਟਰੈਕਟਰ?
ਮੈਂ ਦਿੱਲੀ ਉੱਥੇ ਮੈਂ ਜਾਂਦਾ ਰਿਹਾ, ਇੱਥੇ ਨੂੰ ਆਪਣੇ ਨਾਭੇ ਨੂੰ, ਨਾਭਾ, ਬਰਨਾਲਾ, ਆ ਖੰਨਾ, ਪੈਲ, ਹਾਂ, ਸਾਰਾ ਕੁਝ ਜਾਣਦਾ।
ਨਾਭੇ ਨੂੰ ਇੱਕ ਹੱਥ ਨਾਲ ਹੀ
ਜਾਣੀ ਵਿੱਚ ਸਕੂਟਰ ਨਹੀਂ ਚੱਲਦਾ।
ਬਾ ਮੋਟਰ ਟਰੈਕਟਰ ਤਾਂ ਚਲਾ ਲੇਗਾ, ਟਰੈਕਟਰ ਤਾਂ ਚਲਾ ਲੇਗਾ ਟਰੈਕਟਰ।
ਟਰੈਕਟਰ ਜਾਂ ਗੱਡੀ ਦੇ ਦੇ।
ਹਾਂ
ਅੱਛਾ, ਕੱਲ ਨੂੰ ਫਿਰ ਅੱਜ ਬਣੂ ਹੀਲਾ ਕੱਲ ਨੂੰ ਉਹਨੂੰ ਮੰਗਾ ਲਾ, ਕਹਿੰਦੀ ਜਦ ਉਹਨੇ ਕਤਲ ਨੂੰ ਮਿਲਣ ਨੂੰ ਕਹਿੰਦਾ।
ਹਾਂ, ਹੋਊਗਾ ਹੋਊਗਾ, ਮੰਗਾ ਲੈਂਦਾ। ਠੀਕ ਆ, ਤੂੰ ਡਾਕਟਰ ਤੇ ਜਾਇਆ, ਮੈਂ ਕਰਦਾ ਗੱਲ।
ਹਾਂ, ਆ ਕਰ, ਭੁੱਲ ਨਾ ਜਾਈ।
ਡਾਕਟਰ ਤੇ ਜਾਇਆ। ਠੀਕ ਆ, ਠੀਕ। Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਹੌਸਲਾ, ਹਿੰਮਤ ਹਾਰਨੀ ਨਹੀਂ ਚਾਹੀਦੀ ਸਾਨੂੰ, ਕਿਉਂਕਿ ਜੇ ਹੌਸਲਾ ਵਾ ਤਾਂ ਕਿੱਡੀ ਵੱਡੀ ਮਰਜ਼ੀ ਸਮੱਸਿਆ ਅਸੀਂ ਉਹਦੇ ਨਾਲ ਲੜ ਸਕਦੇ ਹਾਂ। ਬਾਪੂ ਲਾਭ ਸਿੰਘ ਮੂੰਹ ਤੇ ਕੈਂਸਰ ਆ ਐਡਾ ਵੱਡਾ, ਕੀਮੋਥੈਰੇਪੀਆਂ ਨਾਲ ਅੰਦਰ ਵੜ ਗਿਆ ਸੀਗਾ, ਛੋਟਾ ਰਹਿ ਗਿਆ ਸੀ, ਹੁਣ 2-4 ਮਹੀਨੇ ਬਾਅਦ ਫਿਰ ਵਧਣ ਲੱਗ ਗਿਆ। ਪਹਿਲਾਂ ਅੱਖ ਤੇ ਸੀ ਐਡਾ ਵੱਡਾ ਟਿਊਮਰ, ਬਾਂਹ ਵੱਢੀ ਹੋਈ ਆ। ਕਹਿੰਦਾ ਟਰੈਕਟਰ ਐਤਕੀਂ ਹਾੜੀ ਤੇ ਮੈਂ ਚਲਾਇਆ ਕਰੂੰ, ਕਹਿੰਦਾ ਮੈਨੂੰ ਦੇਈਂ ਟਰੈਕਟਰ, ਮੈਂ ਜਾਊਂ ਮੰਡੀ ਦੇ ਗੇੜੇ ਲਾਉਣ। ਹੌਸਲਾ, ਹਿੰਮਤ ਆ। ਪਤਾ ਐਡੀ ਵੱਡੀ ਬਿਮਾਰੀ ਆ, ਕੰਨਾਂ ਤੋਂ ਵੀ ਘੱਟ ਸੁਣਨ ਲੱਗ ਗਿਆ ਕਿਉਂਕਿ ਉਹ ਕੈਂਸਰ ਕੰਨ 'ਚ ਚਲਿਆ ਗਿਆ ਇਸ ਪਾਸੇ ਨੂੰ, ਪਰ ਹਿੰਮਤ ਆ। ਬਾਪੂ ਭਗਤ ਪੂਰਨ ਸਿੰਘ ਦੇ ਪਿੰਡੋਂ, ਰਾਜੇਵਾਲ ਰੋਹਣੋਂ ਤੋਂ ਆ ਬਾਪੂ। ਜਦੋਂ ਸਾਡੇ ਕੋਲ ਛੱਡ ਕੇ ਗਈ ਪਿੰਡ ਦੇ ਪੰਚਾਇਤ, ਅੱਖ ਦੇ ਉੱਤੇ ਐਡੀ ਵੱਡੀ ਇੱਕ ਟਿਊਮਰ ਲਮਕਦਾ ਸੀਗਾ, ਉਹਦਾ ਆਪਰੇਸ਼ਨ ਕਰਾਇਆ। 6 ਕੁ ਮਹੀਨੇ ਬਾਅਦ ਬਾਪੂ ਦੇ ਇੱਥੋਂ ਬਾਹਰ ਨਿਕਲਿਆ ਆਇਆ ਟਿਊਮਰ, ਫਿਰ ਉਹਦੀਆਂ ਕੀਮੋ ਚਲਾਈਆਂ, ਹੁਣ ਦੁਬਾਰਾ ਫਿਰ ਦਬ ਗਿਆ ਸੀ, ਫਿਰ ਬਾਹਰ ਨਿਕਲਿਆ ਆਇਆ। ਪਰ ਹਿੰਮਤ ਆ, ਹੌਸਲਾ ਵਾ ਬਾਪੂ ਦੇ ਵਿੱਚ। ਅਰਦਾਸ ਕਰਿਓ ਬਾਪੂ ਲਾਭ ਸਿੰਘ ਚੜ੍ਹਦੀ ਕਲਾ 'ਚ ਰਵੇ, ਤੰਦਰੁਸਤ ਰਵੇ। ਮਹਾਰਾਜ ਸੱਚੇ ਪਾਤਸ਼ਾਹ ਨੂੰ ਲੰਬਾ ਜੀਵਨ ਬਖਸ਼ਣ, ਤੰਦਰੁਸਤੀ ਭਰਿਆ ਜੀਵਨ ਬਖਸ਼ਣ। Waheguru ਜੀ ਕਾ ਖਾਲਸਾ।